ਸਾਹਿਬਜ਼ਾਦੇ ਅਜੀਤ ਸਿੰਘ ਸੂਰਮੇ, ਫਤਿਹ ਪਿਤਾ ਨੂੰ ਅਖੀਰ ਦੀ ਬੁਲਾ। ਸ਼ੇਰ ਵਾਂਗੂ ਭੁਬਕ ਕੇ ਗੱਜਿਆ, ਵਾਗਾਂ ਘੋੜੇ ਦੀਆਂ ਖਿੱਚੀਆਂ ਹਿਲਾ। ਵਾਂਗ ਬੱਦਲਾਂ ਦੇ ਪੈ ਗਿਆ ਟੁੱਟ ਕੇ, ਜਿਉਂ ਬਿਜਲੀ ਕੜਕਦੀ ਆ। ਵੱਢ ਵੱਢ ਵੈਰੀ ਕੀਤੇ ਡੱਕਰੇ, ਵਾਂਗ ਦਾਣਿਆਂ ਦੇ ਢੇਰ ਲਗਾ। ਤੀਰ ਪੱਥਿਓਂ ਘਰੂੰਡਿਆ ਖਿੱਚ ਕੇ, ਦਿੱਤੇ ਪੂਰੇ ਦੇ ਪੂਰ ਖਪਾ। ਐਸਾ ਹੱਲਾ ਮੈਦਾਨ ਵਿੱਚ ਬੋਲਿਆ, ਮੁਖ ਵੈਰੀਆਂ ਦੇ ਦਿੱਤੇ ਘੁਮਾ। ਵਗ ਭੇਡਾਂ ਦੇ ਬਥੇਰੇ ਜੱਗ ਤੇ, ਸ਼ੇਰ ਇੱਕੋ ਹੀ ਲੱਖਾਂ ਲਈ ਬੜਾ। 10 ਲੱਖ ਦੇ ਘੇਰੇ ਸਾਹਮਣੇ ਕੀਤੀ ਸੂਰਮੇ ਨੇ ਨਹੀਂ ਪਰਵਾਹ। ਜੰਗ ਗੜ੍ਹੀ ਚਮਕੌਰ ਦੀ ਹੋ ਨਾ ਭੁੱਲਣੀ, ਲਾੜੀ ਮੌਤ ਲਈ ਹੱਸ ਕੇ ਵਿਆਹ। ਮੂੰਹੋਂ ਛੱਡ ਕੇ ਜੈਕਾਰਾ ਸੋ ਨਿਹਾਲ ਦਾ, ਦਿੱਤੀ ਫਤਿਹ ਢਾਡੇ ਵਾਲੀਆ ਬੁਲਾ। ਹੱਥ ਜੋੜ ਕੇ ਅਜੀਤ ਪੁਕਾਰੇ, ਕਰਾਂ ਵੈਰੀਆਂ ਨਾਲ ਹੱਥ ਦੋ ਕਰਾਰੇ। ਪਿਤਾ ਜੀ ਮੈਨੂੰ ਦਿਓ ਆਗਿਆ, ਪਿਤਾ ਜੀ ਮੈਨੂੰ ਦਿਓ ਆਗਿਆ। ਮੱਚੀ ਹੋਈ ਜੰਗ ਮੇਰੇ ਸਾਹਮਣੇ ਜੋ ਕਹਿਰ ਦੀ, ਜੋਸ਼ ਤੇ ਜਵਾਨੀ ਮੇਰੀ ਰਤਾ ਨਹੀਂਓ ਠਹਿਰਦੀ। ਜੋਸ਼ ਤੇ ਜਵਾਨੀ ਮੇਰੀ ਰਤਾ ਨਹੀਂਓ ਠਹਿਰਦੀ। ਅੰਗ ਅੰਗ ਪਿਆ ਮੈਨੂੰ ਲਲਕਾਰੇ, ਪਿਤਾ ਜੀ ਮੈਨੂੰ ਦਿਓ ਆਗਿਆ, ਕਰਾਂ ਵੈਰੀਆਂ ਨਾਲ ਹੱਥ ਦੋ ਕਰਾਰੇ, ਪਿਤਾ ਜੀ ਮੈਨੂੰ ਦਿਓ ਆਗਿਆ। ਨਾਮ ਹੈ ਅਜੀਤ ਮੇਰਾ, ਰੱਖਿਆ ਤੂੰ ਬਾਬਲਾ, ਜ਼ਾਲਮਾਂ ਦਾ ਡਟ ਕੇ ਮੈਂ ਕਰਨਾ ਮੁਕਾਬਲਾ। ਅੱਖੀਂ ਵੇਖ ਲਵੀਂ ਜੰਗ ਦੇ ਨਜ਼ਾਰੇ, ਪਿਤਾ ਜੀ ਮੈਨੂੰ ਦਿਓ ਆਗਿਆ। ਕਰਾਂ ਵੈਰੀਆਂ ਨਾਲ ਹੱਥ ਦੋ ਕਰਾਰੇ, ਪਿਤਾ ਜੀ ਮੈਨੂੰ ਦਿਓ ਆਗਿਆ। ਫਰਜ਼ ਅਸਾਡਾ ਸੇਵਾ ਕੌਮ ਦੀ ਕਮਾਵਣੀ, ਜ਼ੁਲਮਾਂ ਦੀ ਜੜ੍ਹ ਆਪਾਂ ਪੁੱਟ ਕੇ ਵਿਖਾਵਣੀ। ਲਾੜੀ ਮੌਤ ਦੇ ਚੜ੍ਹਾਂਗੇ ਅੱਜ ਖਾਰੇ, ਪਿਤਾ ਜੀ ਮੈਨੂੰ ਦਿਓ ਆਗਿਆ। ਕਰਾਂ ਵੈਰੀਆਂ ਨਾਲ ਹੱਥ ਦੋ ਕਰਾਰੇ, ਪਿਤਾ ਜੀ ਮੈਨੂੰ ਦਿਓ ਆਗਿਆ। ਤੇਗਾਂ ਦੀਆਂ ਧਾਰਾਂ ਤੇ ਮੈਂ ਐਸਾ ਨਾਚ ਨੱਚਾਂਗਾ, ਤੇਗਾਂ ਦੀਆਂ ਧਾਰਾਂ ਤੇ ਮੈਂ ਐਸਾ ਨਾਚ ਨੱਚਾਂਗਾ। ਬਾਪ ਸ਼ਹੀਦਾਂ ਦਾ ਬਣਾ ਤੁਹਾਨੂੰ ਦੱਸਾਂਗਾ। ਵਾਰਾਂ ਗਾਉਣਗੇ ਢਾਡੇ ਵਾਲੇ, ਪਿਤਾ ਜੀ ਮੈਨੂੰ ਦਿਓ ਆਗਿਆ।
ਵੈਰੀਆਂ ਨਾਲ ਹੱਥ ਕਰਾਂ ਦੋ ਕਰਾਰੇ, ਪਿਤਾ ਜੀ ਮੈਨੂੰ ਦਿਓ ਆਗਿਆ। ਹੱਥ ਜੋੜ ਕੇ ਅਜੀਤ ਪੁਕਾਰੇ, ਪਿਤਾ ਜੀ ਮੈਨੂੰ ਦਿਓ ਆਗਿਆ।